ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਤੇ ਅੱਜ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਜਦੋਂ ਪੁਰਾਣਾ ਪੰਜਾਬ ਹੁੰਦਾ ਸੀ ਆਪਣਾ, ਪਿਛਲਾ ਪੁਰਾਣਾ ਪੰਜਾਬ, ਜਦੋਂ ਘਰਾਂ ਵਿੱਚ ਘਰ ਪੱਕੇ ਨਹੀਂ ਸਨ, ਉਦੋਂ ਘਰਾਂ ਨੂੰ ਲਿੱਪਣਾ ਮਿੱਟੀ ਦੇ ਨਾਲ। ਮੈਂ ਉਸ ਸਮੇਂ ਦੀ ਗੱਲ ਕਰ ਰਿਹਾ ਜਦੋਂ ਆਪਣੇ ਘਰਾਂ ਦੇ ਵਿੱਚ ਪਾਣੀ ਨਹੀਂ ਤੀ ਜਾਂ ਪਾਣੀ ਦੀ ਜਿਹੜੀ ਉਹ ਹੁੰਦੀ ਹੈ, ਕੀ ਕਹਿੰਦੇ ਆ, ਨਲਕਾ ਗੇੜਨ ਵਾਲਾ, ਉਹ ਕਈ ਘਰਾਂ ਦੇ ਵਿੱਚ ਘੱਟ ਸੀ। ਅਤੇ ਬੀਬੀਆਂ ਕੀ ਕਰਦੀਆਂ ਸੀ? ਬੀਬੀਆਂ ਨਾ ਜਿਵੇਂ ਕਿ ਆਪਣੇ ਨੇੜੇ ਕਿਤੇ ਖੂਹ ਹੋਣਾ ਵਾ, ਉਹ ਤੋਂ ਪਾਣੀ ਭਰ ਲੈ ਕੇ ਆਉਣਾ ਖਾਣਾ ਬਣਾਉਣ ਵਾਸਤੇ ਜਾਂ ਘਰ ਨੂੰ ਲਿੱਪਣ ਵਾਸਤੇ ਜਾਂ ਭਾਂਡੇ ਮਾਂਜਣ ਵਾਸਤੇ, ਨਹਾਉਣ ਵਾਸਤੇ, ਹੋਰ ਕੋਈ ਵੀ ਤਰੀਕੇ ਨਾਲ। ਅਤੇ ਲੰਘਦੇ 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 ਸਮੇਂ ਨੂੰ ਫਿਰ ਉਹ ਤੋਂ ਬਾਅਦ ਫਿਰ ਘਰਾਂ ਦੇ ਵਿੱਚ ਆਈਆਂ ਨੇ ਫਿਰ ਟੈਂਕੀਆਂ। ਫਿਰ ਹੌਲੀ ਹੌਲੀ ਜਿਹੜੇ ਘਰ ਨੇ ਉਹ ਵੀ ਫਿਰ ਪੱਕੇ ਹੋਣ ਲੱਗੇ, ਟੈਕਨੋਲੋਜੀ ਥੋੜ੍ਹੀ ਥੋੜ੍ਹੀ ਐਡਵਾਂਸ ਹੋਣ ਲੱਗੀ। ਫਿਰ ਟੈਂਕੀਆਂ ਆ ਗਈਆਂ। ਫਿਰ ਟੈਂਕੀਆਂ ਤੋਂ ਬਾਅਦ ਉਹਨੂੰ ਭਰਨ ਲਈ ਫਿਰ ਕੁੱਲੂ ਪੰਪ, ਕੁੱਲੂ ਪੰਪ ਤੋਂ ਬਾਅਦ ਫਿਰ ਜਿਹੜੇ ਆਪਣੇ ਘਰਾਂ ਵਿੱਚ ਲੱਗੇ ਹੋਏ ਨੇ ਆਮ ਤੌਰ 'ਤੇ ਸਰਕਾਰੀ ਟੂਟੀਆਂ, ਜਿਨ੍ਹਾਂ ਦੇ ਥਰੂ ਚਲੋ ਇੱਕ ਦੋ ਘੰਟੇ ਆ ਮਤਲਬ ਟੈਂਕੀ ਭਰ ਵੀ ਜਾਂਦੀ ਸੀ। ਭਾਵੇਂ ਹਾਲਾਂਕਿ ਟੈਂਕੀ ਜਿਹੜੀ ਕੀ ਆ ਉਹ ਪੂਰੀ ਨਹੀਂ ਸੀ ਭਰਦੀ, ਉਹ ਅੱਧੀ ਭਰ ਦਿੰਦੀ, ਅੱਧੀ ਤੋਂ ਘੱਟ ਭਰ ਦਿੰਦੀ। ਮਤਲਬ ਕਿ ਖਾਣਾ ਬਣਾਉਣ ਵਾਸਤੇ ਜਾਂ ਭਾਂਡੇ ਭੂੰਡੇ ਜਾਂ ਕੁਛ ਵੀ ਆਪਾਂ ਪਾਣੀ ਵਿੱਚ ਜਿਹੜਾ ਕੰਮ ਹੁੰਦਾ ਵਾ ਪਾਣੀ ਨਾਲ, ਉਹ ਕੰਮ ਵਾਸਤੇ ਉਸ ਮਤਲਬ ਕਿ ਉਨਾ ਕੁ ਪਾਣੀ ਨਾਲ ਸਰ ਜਾਂਦਾ ਸੀ। ਅਤੇ ਹੁਣ ਟੈਕਨੋਲੋਜੀ ਥੋੜ੍ਹੀ ਹੋਰ ਵਧੀ, ਹੋਰ ਤਰੱਕੀ ਕੀਤੀ ਅਤੇ ਉਹ ਤੋਂ ਬਾਅਦ ਆ ਗਏ ਸਮਰਸੀਬਲ। ਸਮਰਸੀਬਲ ਨੇ ਇੰਨਾ ਕੰਮ ਆਪਣਾ ਆਸਾਨ ਕਰ ਦਿੱਤਾ ਕਿ ਉਹਦੇ ਨਾਲ ਆਪਾਂ ਨੂੰ ਹੁਣ ਨਾ ਨਲਕਾ ਗੇੜਨ ਦੀ ਲੋੜ ਪੈਂਦੀ ਤੀ ਅਤੇ ਨਾ ਹੀ ਖੂਹਾਂ ਦੇ ਵਿੱਚ ਪਾਣੀ ਭਰਨ ਦੀ, ਕਿਉਂਕਿ ਮਿਹਨਤ ਘੱਟ ਗਈ ਬੰਦੇ ਦੀ। ਹੁਣ ਆ ਗਿਆ ਮਸ਼ੀਨੀ ਯੁੱਗ ਸਮਰਸੀਬਲ ਪੰਪਾਂ ਦਾ। ਹੁਣ ਆਪਾਂ ਮਤਲਬ ਕਿ ਕਿਸੇ ਬਾਹਰੋਂ ਮਿਸਤਰੀ ਤੋਂ ਆਪਾਂ ਉਹ ਮਸ਼ੀਨ ਲਿਆ ਕੇ ਘਰਾਂ ਦੇ ਵਿੱਚ ਆਮ ਤੌਰ ਦੇਖਿਆ ਹੀ ਹੋਊਗਾ ਆਪਾਂ ਸਾਰਿਆਂ ਨੇ ਵੀ ਉਹਦੇ ਨਾਲ ਫਿਰ ਬੋਰ ਹੁੰਦਾ, ਬੋਰ ਤੋਂ ਬਾਅਦ ਫਿਰ ਉਹਦੀ ਖੁਦਾਈ ਕਰ ਦਿੰਦੇ ਜਿੰਨਾ ਆਪਾਂ ਨੂੰ ਚਾਹੀਦਾ ਡੂੰਘਾ ਆਪਾਂ ਨੂੰ। ਉਸ ਤੋਂ ਬਾਅਦ ਫਿਰ ਫਿਟਿੰਗ ਵਗੈਰਾ ਜੋ ਹੁੰਦੇ ਪੈਪ ਵੈਪ ਉਹ ਪੈਂਦੇ ਨੇ, ਫਿਰ ਉਹਦੇ ਮੋਟਰ ਰੱਖੀ ਜਾਂਦੀ ਆ ਪਾਣੀ ਵਾਲੀ। ਉਸ ਤੋਂ ਬਾਅਦ ਫਿਰ ਕਿਤੇ ਜਾ ਕੇ ਪਾਣੀ ਨਿਕਲਦਾ ਹੁੰਦਾ ਧਰਤੀ ਦੇ ਵਿੱਚੋਂ ਅਤੇ ਉਹਦੇ ਨਾਲ ਫਿਰ ਟੈਂਕੀ ਭਰਨੀ। ਉਹਦੇ ਨਾਲ ਕੀ ਹੁਣ ਉਸ ਟਾਈਮ ਦੇ ਵਿੱਚ ਜਿਹੜਾ ਪਾਣੀ ਦੀ ਉਹਦੀ ਕਦਰ ਤੀ, ਹੁਣ ਇਸ ਟਾਈਮ ਦੇ ਵਿੱਚ ਜਿਹੜਾ ਪਾਣੀ ਆ ਆਪਾਂ ਉਹ ਦੇਖਦੇ ਹਾਂ ਕਿ ਬੇਫਾਲਤੂ ਆਪਾਂ ਡੋਲੀ ਜਾਂਦੇ ਹੁੰਦੇ ਪਾਣੀ ਨੂੰ। ਅਤੇ ਹੌਲੀ ਹੌਲੀ ਕਈ ਸ਼ਹਿਰਾਂ ਦੇ ਵਿੱਚ ਜਾਂ ਕਈ ਪਿੰਡਾਂ ਦੇ ਵਿੱਚ ਪਾਣੀ ਦੀ ਕਮੀ ਹੋਣ ਲੱਗ ਗਈ, ਕਿਉਂਕਿ ਹੁਣ ਆ ਗਈਆਂ ਨੇ ਗਰਮੀਆਂ। ਗਰਮੀਆਂ ਦੇ ਵਿੱਚ ਝੋਨੇ ਦੀ ਫਸਲ, ਜਿਹੜੀ ਕਿ ਸਭ ਤੋਂ ਵੱਧ ਪਾਣੀ ਲੋੜ ਹੁੰਦੀ ਹੈ ਉਸਨੂੰ ਉਗਾਉਣ ਲਈ ਅਤੇ ਉਸਨੂੰ ਤਿਆਰ ਕਰਨ ਲਈ ਅਤੇ ਉਸਨੂੰ ਸੰਭਾਲਣ ਲਈ। ਅਤੇ ਕਈ ਪਿੰਡਾਂ ਦੇ ਵਿੱਚ ਕੰਮ ਦੀ ਇੰਨੀ ਕਮੀ ਹੋ ਜਾਂਦੀ ਆ ਕਿ ਉੱਥੇ ਪਾਣੀ ਤੱਕ ਇੱਕ ਬੂੰਦ ਤੱਕ ਨਹੀਂ ਸੀ ਹੁੰਦੀ। ਅਤੇ ਉਸ ਨੂੰ ਫਸਲ ਨੂੰ ਉਗਾਉਣ ਲਈ ਕਾਫੀ ਜ਼ਿਆਦਾ ਪਾਣੀ ਦੀ ਮਾਤਰਾ ਦੀ ਲੋੜ ਹੁੰਦੀ ਸੀ। ਅਤੇ ਤੁਸੀਂ ਸਮਝ ਗਏ ਹੋਣਗੇ ਮੈਂ ਕੀ ਕਹਿਣਾ ਚਾਹੁੰਦਾ ਕਿ ਪਾਣੀ ਜਿਹੜਾ ਕੀ ਆ ਹੁਣ ਦੇ ਟਾਈਮ ਵਿੱਚ ਆਪਾਂ ਇਹਨੂੰ ਸੰਭਾਲੀਏ, ਕਿਉਂਕਿ ਕੁਦਰਤ ਨੇ ਆਪਾਂ ਨੂੰ ਦਿੱਤਾ ਵਾ ਬਹੁਤ ਹੀ ਲਿਮਟਿਡ ਮਾਤਰਾ ਵਿੱਚ। ਜੇ ਆਪਾਂ ਇਹਨੂੰ ਐਂ ਖਰਾਬ ਕਰੀ ਗਏ, ਇਹਨੂੰ ਸੰਭਾਲਿਆ ਨਹੀਂ ਹੈਗਾ, ਤਾਂ ਇਹ ਆਪਣੇ ਉੱਤੇ ਹੀ ਭਾਰੀ ਪੈਣਾ ਵਾ, ਕਿਉਂਕਿ ਕੁਦਰਤ ਨੇ ਦੇਖੋ ਆਪਾਂ ਨੂੰ ਗਿਫਟ ਦਿੱਤਾ ਵਾ, ਜੇ ਆਪਾਂ ਗਿਫਟ ਨਾ ਸੰਭਾਲ ਪਾਈਏ ਤਾਂ ਉਹ ਆਪਣੀ ਹੀ ਨਾ ਸਮਝ ਆ, ਬੇਸੋਝ ਆਪਣੀ। ਅਤੇ ਇਹ ਮੇਰਾ ਵੀਡੀਓ ਬਣਾਉਣ ਦਾ ਮਕਸਦ ਸੀ ਅੱਜ ਦਾ।